ਦੇ ਮੰਗ ਸਿੰਘ ਨੇ ਜਿਹੜਾ ਬਾਜ਼ਾਰ ਚ ਉਹਨਾਂ ਨੇ ਛੁੱਟ ਦੰਗ ਮਚਾਇਆ ਹੋਇਆ ਤੇ ਜੋ ਪਤਾ ਲੱਗਿਆ ਕਿ ਜਿਹੜੇ ਕੋਈ ਨੌਜਵਾਨ ਬੱਚੇ ਬੱਸ ਸਟੈਂਡ ਤੇ ਜਾਂ ਪਾਕਾਂ ਚ ਜਾਂ ਕਿਤੇ ਬੈਠ ਕੇ ਕੋਈ ਕਰਦੇ ਤੇ ਉਸ ਤੋਂ ਉਹਨਾਂ ਨੇ ਇਤਰਾਜ਼ ਕੀਤਾ ਜਾਂ ਉਹਨਾਂ ਦੇ ਮਨ 'ਚ ਕੋਈ ਹੋਣਾ ਕਿ ਇੱਕ ਆਮ ਅੱਜਕੱਲ ਨਵੀਂ ਜਨਰੇਸ਼ਨ ਆ ਆਪਾਂ ਦੇਖਦੇ ਹਾਂ ਕਿ ਜਿਹੜੇ ਸਕੂਲ ਦਾ ਕਾਲਜਾਂ ਚ ਬੱਚੇ ਪੜ੍ਹਦੇ ਨੇ ਤਾਂ ਅਕਸਰ ਬੈਠ ਜਾਂਦੇ ਨੇ ਪਾਰਕ ਵਿੱਚ ਜਾਂ ਕੋਈ ਡਿਸਕਸ਼ਨ ਕਰਨੀ ਹੁੰਦੀ ਹੈ ਕੋਈ ਤਾਂ ਉਸ ਚੀਜ਼ ਨੂੰ ਲੈ ਕੇ ਇਹਨਾਂ ਨੇ ਇਹਨਾਂ ਨਾਲ ਮੈਨ ਹੈਂਡਲਿੰਗ ਕੀਤੀ ਗਲਤ ਤਰੀਕੇ ਨਾਲ ਪੇਸ਼ ਆਏ ਤੇ ਦਸ਼ਤ ਦਾ ਮਾਹੌਲ ਬਣਾਇਆ ਤਾਂ ਜਦੋਂ ਸਾਡੇ ਮਾਮਲਾ ਧਿਆਨ ਚ ਲਿਆਂਦਾ ਗਿਆ ਸੀ ਫੌਰੀ ਕਾਰਵਾਈ ਕਰਦੇ ਹੋਏ ਉਹਨਾਂ ਤੇ ਸੰਗੀਨ ਜੁਰਮਾ ਤਹਿਤ ਮਾਮਲਾ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ 377 ਦੇ ਤਹਿਤ ਮਾਮਲਾ ਦਰਜ ਕੀਤਾ ਇਹ ਪੱਧ ਸੀਗੇ ਤੇ ਅੱਗੇ ਤੋਂ ਵੀ ਮੈਂ ਅਗਾ ਕਰਨਾ ਚਾਹਨਾ ਜਦੋਂ ਵੀ ਕੋਈ ਕਾਨੂੰਨ ਨੂੰ ਆਪਣੇ ਹੱਥ ਚ ਲਏਗਾ ਤੇ ਉਹਦੇ ਨਾਲ ਸ਼ਕਤੀ ਨਾਲ ਬੇਸ ਆਇਕਲ ਕਰਵਾਇਆ ਉਹਨਾਂ ਦਾ ਨਸ਼ੇ ਵਾਲਾ ਤਾਂ ਨਹੀਂ ਕੋਈ সামনে ਆਇਆ ਜਦ ਮੈਡੀਕਲ ਰਿਪੋਰਟ ਆਏਗੀ ਉਹਨੂੰ ਖੰਗਾਲਿਆ ਜਾਊਗਾ ਲੇਕਿਨ ਇੱਕ ਟੈਸਟ ਚਾਕੇ ਉਹਨਾਂ ਨੇ ਜਿਹੜਾ ਇਸ ਤਰੀਕੇ ਨਾਲ ਘਟਨਾ ਨੂੰ ਅਨਜਾਮ ਦਿੱਤਾ ਜਿਹੜੀ ਬੰਦੀ ਬਾਰੇ ਮੈਂ ਜ਼ਿਆਦਾ ਨਹੀਂ ਇਹਦੇ ਬਾਰੇ ਕੁ ਪਤਾ ਕੀਤਾ ਲੇਕਿਨ ਨਿਆਗ ਬਣਨੇ ਚ ਜ਼ਰੂਰ ਸੀਗੇ ਲੋਕਲੀ ਇਹ ਸਾਰੇ ਨਹੀਂ ਇਹ ਤਸਦੀਕ ਕਰਨਾ ਹੈ ਥਾਣੇ ਤੋਂ ਪਤਾ ਲੱਗੇਗਾ ਦੇ ਮੰਗ ਸਿੰਘ ਨੇ ਜਿਹੜਾ ਬਾਜ਼ਾਰ ਚ ਉਹਨਾਂ ਨੇ ਥੋੜਾ ਦੰਗ ਮਚਾਇਆ ਹੋਇਆ ਤੇ ਜੋ ਪਤਾ ਲੱਗਿਆ ਕਿ ਜਿਹੜੇ ਕੋਈ ਨੌਜਵਾਨ ਬੱਚੇ ਬੱਸ ਸਟੈਂਡ ਤੇ ਜਾਂ ਪਾਕਾਂ ਚ ਜਾਂ ਕਿਤੇ ਬੈਠ ਕੇ ਕੋਈ ਕਰਦੇ ਤੇ ਉਸ ਤੋਂ ਉਹਨਾਂ ਨੇ ਇਤਰਾਜ਼ ਕੀਤਾ ਜਾਂ ਉਹਨਾਂ ਦੇ ਮਨ 'ਚ ਕੋਈ ਹੋਣਾ ਕਿ ਇੱਕ ਆਮ ਅੱਜਕੱਲ ਨਵੀਂ ਜਨਰੇਸ਼ਨ ਆ ਆਪਾਂ ਦੇਖਦੇ ਹਾਂ ਕਿ ਜਿਹੜੇ ਸਕੂਲਾਂ ਕਾਲਜਾਂ 'ਚ ਬੱਚੇ ਪੜ੍ਹਦੇ ਨੇ ਤਾਂ ਅਕਸਰ ਬੈਠ ਜਾਂਦੇ ਨੇ ਪਾਰਕ ਵਿੱਚ ਜਾਂ ਕੋਈ ਡਿਸਕਸ਼ਨ ਕਰਨੀ ਹੁੰਦੀ ਹੈ ਕੋ ਤਾਂ ਉਸ ਚੀਜ਼ ਨੂੰ ਲੈ ਕੇ ਇਹਨਾਂ ਨੇ ਇਹਨਾਂ ਨਾਲ ਮੈਨ ਹੈਂਡਲਿੰਗ ਕੀਤੀ ਗਲਤ ਤਰੀਕੇ ਨਾਲ ਪੇਸ਼ ਆਏ ਤੇ ਦਸ਼ਤ ਦਾ ਮਾਹੌਲ ਬਣਾਇਆ ਤਾਂ ਜਦੋਂ ਸਾਡੇ ਮਾਮਲਾ ਧਿਆਨ ਚ ਲਿਆਂਦਾ ਗਿਆ ਅਸੀਂ ਫੌਰੀ ਕਾਰਵਾਈ ਕਰਦੇ ਹੋਏ ਉਹਨਾਂ ਤੇ سنگੀਨ ਜੁਰਮਾ ਤਹਿਤ ਮਾਮਲਾ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ 307 ਦੇ ਤਹਿਤ ਮਾਮਲਾ ਦਰਜ ਕੀਤਾ ਇਹ ਪੱਜ ਸੀਗੇ ਤੇ ਅੱਗੇ ਤੋਂ ਵੀ ਮੈਂ ਅਗਾ ਕਰਨਾ ਚਾਹਨਾ ਜਦੋਂ ਵੀ ਕੋਈ ਕਾਨੂੰਨ ਨੂੰ ਆਪਣੇ ਹੱਥ ਚ ਲਏਗਾ ਤੇ ਉਹਦੇ ਨਾਲ ਸਖਤੀ ਨਾਲ ਪੇਸ਼ ਹਾਈਕਲ ਕਰਵਾਇਆ ਉਹਨਾਂ ਦਾ ਨਸ਼ੇ ਵਾਲਾ ਤਾਂ ਨਹੀਂ ਕੋਈ সামনে ਆਇਆ ਜਦ ਮੈਡੀਕਲ ਰਿਪੋਰਟ ਆਏਗੀ ਉਹਨੂੰ ਖੰਗਾਲਿਆ ਜਾਊਗਾ ਲੇਕਿਨ ਇੱਕ ਟੈਸਟ ਚਾਕੇ ਉਹਨਾਂ ਨੇ ਜਿਹੜਾ ਇਸ ਤਰੀਕੇ ਨਾਲ ਘਟਨਾ ਨੂੰ ਅੰਜਾਮ ਦਿੱਤਾ ਇਥੇ ਬੰਦੀ ਬਾਰੇ ਮੈਂ ਜ਼ਿਆਦਾ ਨਹੀਂ ਇਹਦੇ ਬਾਰੇ ਇੱਕ ਪਤਾ ਕੀਤਾ ਲੇਕਿਨ ਨਿਆਗ ਬਣੇ ਚ ਜ਼ਰੂਰ ਸੀਗੇ ਲੋਕਲੀ ਇਹ ਸਾਰੇ ਨਹੀਂ ਇਹ ਤਸਦੀਕ ਕਰਨਾ ਹੈ ਥਾੜੇ ਤੋਂ ਪਤਾ ਲੱਗੇਗਾ